ਵਿਰਾਸਤੀ ਮੇਲੇ 'ਚ ਮੌਜੂਦ ਆ ਤਾਂ ਵਿਰਾਸਤੀ ਪਿੰਡ ਤੋਂ ਤੁਹਾਨੂੰ ਜਿਹੜੀਆਂ ਤਸਵੀਰਾਂ ਸ਼ੁਰੂ ਕਰਦੇ ਆ। ਇਹ ਹੈ ਵਿਰਾਸਤੀ ਪਿੰਡ ਦਾ ਜੈਪਲਗੜ੍ਹ। ਜੈਪਲਗੜ੍ਹ ਪਿੰਡ ਹੈ ਜਿਹੜਾ ਇੱਥੇ ਪਿਛਲੇ ਕਈ ਸਾਲਾਂ ਤੋਂ ਵਸਾਇਆ ਹੋਇਆ ਤੇ ਇੱਥੇ ਤਸਵੀਰਾਂ ਤੁਹਾਨੂੰ ਕੱਲੇ ਕੱਲੀ ਦਿਖਾਵਾਂਗੇ। ਪਹੁੰਚਦੇ ਨਾਲ ਨਾਲ ਜੈਲਦਾਰਾਂ ਦੀ ਹਵੇਲੀ 'ਚ। ਪਿੰਡਾਂ 'ਚ ਅਕਸਰ ਜੈਲਦਾਰਾਂ ਦੀਆਂ ਹਵੇਲੀਆਂ ਹੁੰਦੀਆਂ ਸਨ, ਜਿੱਥੇ ਕੁੰਡੀਆਂ ਮੁੱਛਾਂ ਵਾਲੇ ਬਾਬੇ ਖੁੰਡੇ ਹੱਥ ਵਿੱਚ ਫੜੇ ਤੇ ਚੰਗੇ ਜੈਲਦਾਰ ਆ ਜਿਹੜੇ ਨਜ਼ਰ ਆਉਂਦੇ ਸੀ। ਤੇ ਜੈਲਦਾਰਾਂ ਦੀ ਹਵੇਲੀ 'ਚ ਪੁੱਛਿਆ, ਜੋ ਜੈਲਦਾਰਾਂ ਦੀ ਹਵੇਲੀ ਹੈ, ਜੈਲਦਾਰ ਨੇ ਹਰ ਸਾਲ ਇੱਥੇ ਕੁੰਡੀਆਂ ਮੁੱਛਾਂ ਕਰਕੇ ਦੇ ਹੱਥ 'ਚ ਖੁੰਡੇ ਫੜ ਕੇ ਨਜ਼ਰ ਆਉਂਦੇ ਨੇ। ਗੱਲਬਾਤ ਕਰਾਂਗੇ ਪੂਰੀ। ਜੈਲਦਾਰ ਸਾਹਿਬ, ਕਿਵੇਂ ਹੋ? ਸਿਹਤਾਂ ਠੀਕ ਨੇ? ਪਹਿਲਾਂ ਇਹ ਦੱਸੋ।
ਹਾਂਜੀ ਹਾਂਜੀ, ਸਿਹਤਾਂ ਠੀਕ ਹੈ। ਪਹਿਲਾਂ ਤੁਹਾਨੂੰ ਤੇ ਕੈਮਰਾਮੈਨ ਨੂੰ ਜੀ ਆਇਆਂ ਨੂੰ, ਮੋਸਟ welcome.
ਕਿਵੇਂ ਦੇਖਦੇ ਹੋ ਫਿਰ, ਜੈਲਦਾਰ ਵੀ ਖਤਮ ਹੋ ਗਏ, ਹਵੇਲੀਆਂ ਵੀ ਖਤਮ ਹੁੰਦੀਆਂ ਜਾਂਦੀਆਂ ਤੇ ਨੌਜਵਾਨ ਵਿਦੇਸ਼ਾਂ ਨੂੰ ਜਾ ਰਹੇ ਨੇ। ਬੜੀ ਚਿੰਤਾ ਦਾ ਵਿਸ਼ਾ ਹੈਗਾ, ਪਰ ਤੁਸੀਂ ਫਿਰ ਫਿਰ ਪ- ਪੰਜਾਬ ਨੂੰ, ਪੰਜਾਬ ਦੇ ਵਿਰਸੇ ਨੂੰ ਜੋ- ਜੋੜਨ ਵਾਸਤੇ ਹਰ ਸਾਲ ਉਪਰਾਲਾ ਕਰਦੇ ਹੋਗੇ। ਕਿਵੇਂ ਦੇਖਦੇ ਹੋ ਸਾਰੇ?
ਉਦੋਂ ਵਾਲਾ ਵੇਲਾ ਅਸੀਂ ਖੁਦ ਵੇਖਿਆ ਹੈ। ਮੈਨੂੰ ਤੁਸੀਂ ਪੁੱਛੋ ਕਾਸੇ ਬਾਰੇ, ਕਣਕ ਦੀ ਕਢਾਈ ਬਾਰੇ ਪੁੱਛੋ, ਬੁੜੀਆਂ ਦੀ ਆਟਾ ਪੀਸਣ ਬਾਰੇ, ਰੋਟੀ ਬਣਾਉਣ ਬਾਰੇ ਪੁੱਛੋ, ਤੁਸੀਂ ਮੈਨੂੰ ਬਲਦਾਂ ਦਾ ਹਲ ਵਾਹੁਣ ਬਾਰੇ ਪੁੱਛੋ, ਊਠ ਦਾ ਹਲ ਵਾਹੁਣ ਬਾਰੇ ਪੁੱਛੋ, ਉਹ ਸਾਰਾ ਵਸੀਲਾ ਅਸੀਂ ਦੇਖਿਆ ਹੋਇਆ ਹੈਗਾ। ਕਣਕਾਂ ਕਿਵੇਂ ਕੱਢੀਆਂ ਜਾਂਦੀਆਂ ਸੀ ਉਹ ਪੁੱਛੋ, ਪਾਣੀ ਕਿਵੇਂ ਲਾਇਆ ਜਾਂਦਾ, ਉਹ ਸਾਰਾ ਚੀਜ਼ਾਂ ਥੋੜੇ ਜਿਹੇ ਸਾਡੀ ਸਾਡੀ ਉਮਰ ਦੇ ਵਿੱਚ ਬਿਲਕੁਲ ਮਾਡਰਨ ਹੋ ਗਈਆਂ, ਕੰਪਿਊਟਰਾਈਜ਼ਡ ਹੋ ਕਹਿ ਕੇ ਵੀ ਕੰਪਿਊਟਰਾਈਜ਼ਡ ਹੀ ਹੋ ਗਿਆ ਸਾਰਾ ਇਹ ਸਿਸਟਮ। ਉਹ ਵਿਰਾਸਤ ਹੈ ਜਿਹੜੀ ਉਹ ਯਾਦ ਆਉਂਦੀ ਹੈ, ਉਹ ਬੱਚਿਆਂ ਨੂੰ ਅਸੀਂ ਘਰੇ ਵੀ ਦੱਸਦੇ ਰਹਿੰਦੇ ਹਾਂ, ਮੇਲਿਆਂ 'ਚ ਵੀ ਦੱਸਦੇ ਹਾਂ, ਜਿੱਥੇ ਕਿਤੇ ਕੋਈ ਮੀਟਿੰਗ ਹੋਵੇ ਜੀ ਉੱਥੇ ਵੀ ਦੱਸਦੇ ਹਾਂ ਵੀ ਪਹਿਲਾਂ ਭਾਈ ਕਣਕਾਂ ਐਂ ਕੱਢੀਆਂ ਜਾਂਦੀਆਂ ਸੀ, ਪਹਿਲਾਂ ਖੇਤਾਂ ਨੂੰ ਪਾਣੀ ਐਂ ਲਾਇਆ ਜਾਂਦਾ ਸੀ, ਸਮਝੇ, ਪਹਿਲਾਂ ਊਠਾਂ ਨਾਲ ਹਲ ਵਾਹਿਆ ਜਾਂਦਾ ਸੀ, ਹੁਣ ਟਰੈਕਟਰਾਂ ਨਾਲ ਵਾਹਿਆ ਜਾਂਦਾ। ਹੁਣ ਤਾਂ ਤੀਹ ਕਿੱਲੇ ਬਾਣ ਵਾਹ ਦਿੰਦਾ ਇੱਕ ਟਰੈਕਟਰ। ਉਦੋਂ ਇੱਕ ਹਾਲੀ, ਹਾਲੀ ਦਾ ਮਤਲਬ ਹਲ ਨੂੰ ਵਾਹੁਣ ਵਾਲਾ ਇੱਕ ਜੋੜੀ ਬਲਦਾਂ ਦੀ ਜਾਂ ਊਠ, ਇੱਕ ਕਿੱਲਾ ਵੀ ਨਹੀਂ ਪਾਉਂਦਾ ਇਹ, ਨੌ ਛੇ ਕਨਾਲਾਂ ਜਾਂ ਸੱਤ ਕਨਾਲਾਂ ਪਾਉਂਦਾ, ਕਿੱਲਾ ਬਾਣ ਨਹੀਂ ਪਾਇਆ ਜਾਂਦਾ।
ਲੱਗਦਾ ਵੀ ਜਿਸ ਤਰ੍ਹਾਂ ਦੇ ਹਾਲਾਤ ਹੋ ਰਹੇ ਨੇ, ਵਾਪਸ ਵਿਰਸੇ ਵੱਲ ਆਉਣਾ ਪਊ। ਲੋਕ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ, ਫਾਸਟ ਫੂਡ ਖਾਈ ਜਾਂਦੇ ਨੇ, ਪੁਰਾਤਨ ਵਿਰਸੇ ਨਾਲ ਜੁੜਨਾ ਪਊਗਾ।
ਦੇਖੋ, ਇਹ ਜੁੜਨਾ ਤਾਂ ਪਊਗਾ, ਪਰ ਇਸ ਕੰਮ ਦੇ ਵਿਰਾਸਤ ਨਾਲ ਜੋੜਨ ਵਾਸਤੇ ਸਰਕਾਰਾਂ ਨੂੰ ਮਿਹਨਤ ਕਰਨੀ ਪਊਗੀ। ਸਾਡੇ ਮੈਂ ਨਹੀਂ ਕਹਿੰਦਾ ਕਿ ਜੇ ਇਕੱਲੇ ਜ਼ਿਮੀਂਦਾਰ ਆਪਦੇ ਖੇਤਾਂ ਦੇ ਵਿੱਚ ਕਣਕ ਉਗਾ ਕੇ ਬਿਨਾਂ ਰੇਹ ਸਪਰੇਅ ਤੋਂ ਸੱਤ ਮਣ ਕਿੱਲੇ ਦੀ ਕਰਕੇ ਲੋਕਾਂ ਨੂੰ ਦੇਣ ਲੱਗ ਜਾਣ ਤਾਂ ਨਹੀਂ ਬਿਮਾਰੀਆਂ ਹਟਦੀਆਂ। ਸੱਤ ਮਣ ਨਾਲ ਤਾਂ ਉਹਨਾਂ ਦਾ ਫਿਰ ਪੂਰਾ ਹੀ ਨਹੀਂ ਪੈਂਦਾ ਹੈਗਾ, ਖਰਚੇ ਹੀ ਇੰਨੇ ਮਹਿੰਗੇ ਹੈ।
ਨੱਬੇ ਰੁਪਏ ਲੀਟਰ ਡੀਜ਼ਲ ਹੈਗਾ, ਕਿਸ ਤਰ੍ਹਾਂ ਚੱਲੂਗਾ ਕਹਾਣੀ? ਇਹ ਨਹੀਂ ਚੱਲਦੀ। ਸਰਕਾਰਾਂ ਮਦਦ ਕਰਨੀਆਂ, ਫੇਰ ਜੁੜਨਾ ਪਊਗਾ, ਨਹੀਂ ਤਾਂ ਫਿਰ ਵਿਦੇਸ਼ਾਂ ਨੂੰ ਜਾ ਹੀ ਜਾਂਦੇ ਆ ਜਵਾਨ, ਜਾ ਹੀ ਰਹੇ ਆ ਸਾਡੇ। ਮੈਂ ਆਪ ਖੁਦ ਗੇੜੇ ਲਾ ਕੇ ਆਇਆ, ਮੇਰੇ ਆਪਦੇ ਖੁਦ ਦੇ ਬੱਚੇ ਬਾਹਰ ਹੈ।
ਕੁਝ ਨਸ਼ੇ ਨੂੰ ਨਸ਼ੇ ਵੱਲ ਜਾ ਰਿਹਾ ਤੇ ਕੁਝ ਵਿਦੇਸ਼ਾਂ ਵੱਲ, ਪੰਜਾਬ ਖਾਲੀ ਹੋ ਜਾਂਦਾ।
ਪੰਜਾਬ ਦੇਖੋ, ਪਹਿਲੀ ਗੱਲ ਤਾਂ ਇੱਕ ਹਿੱਸਾ ਤਾਂ ਬਾਹਰ ਹੀ ਚਲਿਆ ਗਿਆ ਮੇਰੇ ਮੁਤਾਬਕ, ਇੱਕ ਹਿੱਸਾ ਨਸ਼ਿਆਂ 'ਚ ਡੁੱਬ ਗਿਆ, ਇੱਕ ਹਿੱਸਾ ਜਿਹੜਾ ਉਹ ਡਿੱਗਦਾ ਢਹਿੰਦਾ ਖੇਤੀ ਖੂਤੀ ਕਰੀ ਜਾਂਦਾ ਜਾਂ ਕੋਈ ਸ਼ਹਿਰਾਂ 'ਚ ਛੋਟੀਆਂ ਮੋਟੀਆਂ ਨੌਕਰੀਆਂ ਕਰੀ ਜਾਂਦਾ ਹੈਗਾ। ਇਹ ਜਿਹੜਾ ਪੰਜਾਬ ਦੇ ਹਾਲਾਤ ਹੈ ਤਾਂ ਜ਼ਿਆਦਾ ਹੀ ਮਾੜੇ ਹੋਏ ਪਏ ਆ। ਸੱਭਿਆਚਾਰ ਨੂੰ ਬਚਾਉਣ ਵਾਸਤੇ ਕਾਫੀ ਮਿਹਨਤ ਦੀ ਲੋੜ ਹੈ।
ਬਿਲਕੁਲ, ਜੈਲਦਾਰ ਸਾਹਿਬ ਨੇ ਕਿਹਾ ਵੀ ਚਿੰਤਾ ਦਾ ਵਿਸ਼ਾ ਹੈਗਾ, ਕਿਉਂਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਵਿਰਸਾ ਭੁੱਲਦੀ ਜਾ ਰਹੀ ਹੈ ਤੇ ਜੋ ਰਹਿੰਦੀ ਹੈ ਵਿਦੇਸ਼ਾਂ ਵੱਲ ਜਾ ਰਹੀ ਹੈ, ਨਸ਼ੇ 'ਚ ਗਲਤਾਨ ਹੁੰਦੀ ਜਾ ਰਹੀ ਹੈ। ਇਸ ਕਰਕੇ ਸਰਕਾਰਾਂ ਨੂੰ ਅੱਗੇ ਆਉਣ ਦੀ ਲੋੜ ਹੈ। ਨਾਲ ਨਾਲ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਇੱਥੇ ਪੁਰਾਤਨ ਵਿਰਸਾ ਜਿਹੜਾ ਮਸਤਾਂ, ਇਧਰ ਜੈ ਮਸਤਾਂ ਦੀ ਪੁਰਾਣੇ ਪੀਰਖਾਨੇ ਆ, ਉਹ ਵੀ ਇੱਥੇ ਦਿਖਾਏ ਗਏ ਨੇ। ਪੀਰਖਾਨਿਆਂ ਦੀ ਦਰਗਾਹਾਂ ਜੋ ਪਿੰਡਾਂ 'ਚ ਬਣੀਆਂ ਹੁੰਦੀਆਂ ਸੀ, ਉਹਦਾ ਵੀ ਵਿਰਸਾ ਜਿਹੜਾ ਇੱਥੇ ਨਜ਼ਰ ਆ ਰਿਹਾ ਹੈਗਾ। ਪੁਰਾਣੇ ਹਰ ਤਰ੍ਹਾਂ ਦੇ ਰੰਗ ਨੇ ਪੰਜਾਬ ਦੇ, ਉਹ ਇੱਥੇ ਤੁਹਾਨੂੰ ਨਜ਼ਰ ਆਉਂਦੇ ਨੇ। ਹਰ ਤਰ੍ਹਾਂ ਦੇ ਪੁਰਾਤਨ ਕੱਚੇ ਘਰ ਕਿਸ ਤਰ੍ਹਾਂ ਹੁੰਦੇ ਸੀ, ਕਿਸ ਤਰ੍ਹਾਂ ਕੱਚੇ ਘਰਾਂ ਦੇ ਵਿੱਚ ਬੀਬੀਆਂ ਕੰਮ ਕਰਦੀਆਂ ਸਨ, ਚੁੱਲ੍ਹਿਆਂ ਦੇ ਕੰਮ ਕਰਦੀਆਂ ਸਨ। ਇਧਰ ਮਿੱਠੀਆਂ ਜਿਹੜੀਆਂ ਉਹ ਵੀ ਬਣਾਈਆਂ ਜਾ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੁਰਾਤਨ ਵਿਰਸੇ ਦੀਆਂ, ਜਿਵੇਂ ਪੁਰਾਤਨ ਵਿਰਸੇ ਵਿੱਚ ਮੱਠੀਆਂ ਜਿਹੜੀਆਂ ਹੁਣੇ ਤਿਆਰ ਕਰ ਰਹੇ ਨੇ। ਅੱਜ ਦਾ ਭਾਵੇਂ ਸਮਾਂ ਜਿਹੜਾ ਬਿਸਕੁਟਾਂ ਨੇ ਲੈ ਲਿਆ, ਰੈਡੀਮੇਡ ਚੀਜ਼ਾਂ ਨੇ ਲੈ ਲਿਆ, ਪਰ ਪੁਰਾਣੇ ਸਮਿਆਂ ਵਿੱਚ ਜਿਹੜੀਆਂ ਮਿੱਠੀਆਂ ਮੱਠੀਆਂ ਬਣਾਈਆਂ ਜਾਂਦੀਆਂ ਸਨ, ਕਈ ਕਈ ਦਿਨ ਕੱਟਦੀਆਂ ਸਨ ਇਹ, ਤੇ ਰੋਟੀ ਖਾਣ ਤੋਂ ਬਾਅਦ ਵੀ ਖਾ ਲੈਂਦੇ, ਚਾਹ ਨਾਲ ਵੀ ਖਾ ਲੈਂਦੇ। ਗੱਲਬਾਤ ਕਰਦੇ ਆ ਬੀਬੀਆਂ ਨਾਲ। ਬੀਬੀ, ਤੁਸੀਂ ਮੱਠੀਆਂ ਬਣਾ ਰਹੇ ਹੋ, ਉਹ ਤਾਂ ਮੱਠੀਆਂ ਦੀ ਜਗ੍ਹਾ ਬਿਸਕੁਟਾਂ ਨੇ ਲੈ ਲਈ ਹੈ। ਉਹ ਸਮਾਨ ਨੇ ਨਾ ਬੀਬੀਆਂ ਤੋਂ ਮਿਹਨਤ ਹੁੰਦੀ ਹੈ ਹੁਣ।
ਹੁੰਦੀ ਨਹੀਂ ਜੀ, ਹਾਂ, ਹੁਣ ਨਹੀਂ ਹੁੰਦੀ। ਅਸੀਂ ਤਾਂ ਬਹੁਤ ਪਕਾਈਆਂ ਮੱਠੀਆਂ ਜੀ, ਪੂੜੇ ਬਹੁਤ ਪਕਾਏ ਆ।
ਫਿਰ ਮੱਠੀ ਕਦੋਂ ਖਾਂਦੇ ਸੀ, ਕਿਵੇਂ ਇਹਦਾ?
ਖਾਣਾ ਖਾਂਦੇ ਸੀ, ਵਾਧੂ ਖਾਂਦੇ ਸੀ ਜਵਾਕ ਬੱਚੇ।
ਹੁਣ ਚਾਹ ਨਾਲ ਬਰਗਰੇ ਪੀਜੇ ਖਾਣ ਲੱਗ।
ਹਾਂ, ਹੁਣ ਤਾਂ ਹੁਣ ਤਾਂ ਫਰਕ ਆ, ਹੁਣ ਤੈਨੂੰ ਪਤਾ ਹੀ, ਹੁਣ ਤਾਂ ਚੱਲ ਗਿਆ ਜਿਹੜਾ ਕੁਛ ਉਹ ਖਾਈ ਜਾਂਦੇ ਆ, ਪਰ ਨਹੀਂ ਉਹਦੇ ਚ ਨਹੀਂ, ਉਹਦੇ ਨਾਲ ਬਿਮਾਰੀਆਂ ਲੱਗਦੀਆਂ। ਜਿਹੜੀ ਘਰੂ ਚੀਜ਼ ਆ, ਖੀਰ ਪੂੜੇ, ਮਾਲ ਪੂੜੇ ਵਧੀਆ ਹੀ ਪਕਾਉਂਦੀਆਂ ਸੀ ਬੁੜੀਆਂ, ਵਧੀਆ ਸੀਗੇ, ਰੋਗ ਨਹੀਂ ਸੀ ਲੱਗਦੇ। ਤੇ ਹੁਣ ਤਾਂ ਰੋਗ ਲੱਗਦੇ ਆ ਕੁਰਕਰਿਆਂ ਨਾਲ ਵੀ ਤੇ ਇਹਨਾਂ ਨਾਲ ਵੀ। ਆ ਬਿਸਕੁਟ ਇਹਨਾਂ ਚ ਵੀ ਮਸਾਲਾ ਪੈਂਦਾ, ਇਹ ਅੱਗੇ ਅਸੀਂ ਨਹੀਂ ਸੀ ਪਕਾਉਂਦੀਆਂ ਇਹ।
ਇਹ ਕਾਹਦੇ ਬਣਾ ਰਹੇ ਹੋ, ਕੀ ਕੀ ਪਾਇਆ?
ਇਹਦੇ ਚ ਆਟਾ ਜੀ, ਜਵੈਣ, ਇਹ ਜਿਹਾ ਕੁਝ ਪਾ, ਗੁੜ ਗੁੜ ਤੇਲ ਪੱਕਦੀਆਂ ਇਹ।
ਘਰ ਦੇ ਤੇਲ ਸਰੋਂ ਚ ਬਣਦੀਆਂ।
ਹਾਂ, ਘਰੋਂ ਸਰਦ ਘਰ ਦੇ ਤੇਲ ਘਾਣੀ ਹੁੰਦੀ ਸੀ, ਸਰੋਂ ਹੁੰਦੀ ਸੀ ਘਰ ਦੀ, ਤੇ ਘਾਣੀ ਕਢਾ ਕੇ ਫੇਰ ਬਣਾਉਂਦੀਆਂ ਸੀ। ਹਾਂ।
ਪੁਰਾਣੇ ਸਮੇਂ 'ਚ ਕਹਿੰਦੇ ਮੱਠੀਆਂ ਬਣਦੀਆਂ ਸਨ, ਮੱਠੀਆਂ ਖਾਂਦੇ ਸੀ ਚਾਹ ਨਾਲ। ਹੁਣ ਤਾਂ ਬਰਗਰ ਪੀਜ਼ੇ ਆ ਜਿਹੜੇ ਉਹ ਲੋਕ ਖਾਣ ਲੱਗ ਗਏ। ਬੀਬੀਆਂ, ਤੁਸੀਂ ਇਹ ਬੀਬੀਆਂ ਜਿਹੜੀਆਂ ਬਣਾ ਰਹੀਆਂ ਨੇ, ਗੱਲਬਾਤ ਕਰਾਂਗੇ ਪੂਰੀ। ਕਿਵੇਂ ਦੇਖਦੇ ਹੋ, ਅੱਜ ਪਹਿਲਾਂ ਮੱਠੀਆਂ ਬਣਾਉਂਦੇ ਸੀ, ਹੁਣ ਲੋਕ ਕਹਿੰਦੇ ਬਰਗਰ ਖਾਣ ਲੱਗ ਗਏ, ਪੀਜ਼ੇ ਖਾਣ ਲੱਗ ਗਏ, ਬਿਸਕੁਟ ਖਾਣ ਲੱਗ ਗਏ। ਮੱਠੀਆਂ ਵਧੀਆ ਬਣਦੀਆਂ ਸੀ, ਆਟੇ ਨਾਲ ਬਣਦੀਆਂ।
ਇਹ ਅਸੀਂ ਗੁੜ ਵਾਲੇ ਆਟੇ ਤੋਂ ਬਣਾਈਆਂ ਤੇ ਅੱਜ ਕੱਲ੍ਹ ਲੋਕ ਤਲੀਆਂ ਫਲੀਆਂ ਚੀਜ਼ਾਂ ਖਾ ਕੇ ਤੇ ਦੇਖੋ ਕਿੰਨੇ ਬਿਮਾਰ ਹੁੰਦੇ ਆ, ਤੇ ਇਹ ਘਰ ਦੀਆਂ ਚੁੱਲ੍ਹੇ ਤੇ ਬਣਾਉਂਦੇ ਆ। ਘਰੇ ਘਿਓ ਆਹ ਤੇਲ ਤਿਆਰ ਕੀਤਾ ਹੋਇਆ ਸਾਡਾ ਸਰ੍ਹੋਂ ਦਾ ਤੇ ਉਹਦੇ ਵਿੱਚ ਬਣਾ ਰਹੇ ਆ। ਅਸੀਂ ਬਸ ਇਹੀ ਅਪੀਲ ਕਰਦੇ ਆ ਵੀ ਤੇ ਮਗਰਲੀਆਂ ਚੀਜ਼ਾਂ ਜੋ ਪਿੱਛੇ ਵਾਲੇ ਜ਼ਮਾਨੇ 'ਚ ਉਹ ਵਰਤ ਲਈਆਂ, ਉਹ ਖਾਣੀਆਂ ਚਾਹੀਦੀਆਂ।
ਲੱਗਦਾ ਨਹੀਂ ਹੁਣ ਜਿਵੇਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਲੋਕ, ਵਾਪਸ ਪੁਰਾਤਨ ਵਿਰਸੇ ਵੱਲ ਆਉਣਾ ਪਊਗਾ?
ਆਉਣਾ ਹੀ ਪਊ ਜੀ। ਉਹਦੇ ਵਿੱਚ ਕਿੰਨਾ ਕੈਮੀਕਲ ਲਾ ਲਾ ਕੇ ਚੀਜ਼ਾਂ ਬਣਾਉਂਦੇ ਆ ਬਰਗਰ ਪੀਜ਼ਿਆਂ ਦੇ ਵਿੱਚ, ਦੇਖੋ ਬੱਚੇ ਹਸਪਤਾਲਾਂ ਦੇ ਵਿੱਚ ਬਿਮਾਰ ਹੁੰਦੇ ਆ। ਇਹ ਅੱਜ ਕੱਲ੍ਹ ਦੇ ਪੇਰੈਂਟਸ ਨੂੰ ਵੀ ਇਹੀ ਅਪੀਲ ਆ ਵੀ ਆਪਦੇ ਘਰੇ ਪਹਿਲਾਂ ਵਾਲੀਆਂ ਚੀਜ਼ਾਂ ਜੋ ਗੁੜ ਦੀਆਂ ਸੀਗੀਆਂ, ਤਿਲਾਂ ਦੀਆਂ ਸੀ, ਉਹ ਬਣਾ ਕੇ ਖਵਾਉਣ ਜੀ ਬੱਚਿਆਂ ਨੂੰ, ਇਹਨਾਂ ਵੱਲ ਪ੍ਰੇਰਿਤ ਕਰਨ ਪੁਰਾਣੀਆਂ ਚੀਜ਼ਾਂ ਵੱਲ ਜੀ।
ਬਿਲਕੁਲ, ਇਹ ਆਟੇ ਦੀਆਂ, ਆਟਾ, ਜਮੈਣ, ਗੁੜ ਵਗੈਰਾ ਦੀਆਂ ਜਿਹੜੀਆਂ ਬਣਾਈਆਂ ਜਾਂਦੀਆਂ ਸਨ। ਇਧਰ ਬੀਬੀਆਂ ਨੇ ਜਿਹੜੀਆਂ ਉਹ ਅਹ, ਕੱਤਦੀਆਂ ਵੀ ਨਜ਼ਰ ਆਉਂਦੀਆਂ ਨੇ, ਤੁਸੀਂ ਦੇਖ ਸਕਦੇ ਹੋ। ਬੀਬੀ ਜੀ, ਕੀ ਬਣਾ ਰਹੇ ਹੋ ਫਿਰ, ਇਹ ਕਿਵੇਂ ਤਿਆਰ ਕਰ ਰਹੇ ਹੋ?
ਇਹ ਬੋਟੀ ਆ ਬਈ, ਬੋਟੀਆਂ ਨੇ ਪਹਿਲਾਂ ਬਣਾਉਂਦੀਆਂ ਸੀ ਜਿਹੜੀਆਂ ਮਾਤਾ ਭੈਣਾਂ, ਉਹ ਬੋਟੀਆਂ ਬਣਾ ਰਹੇ ਆ ਬਈ। ਹੁਣ ਹੁਣ ਦੀਆਂ ਨੇ ਤਾਂ ਆਉਂਦੀਆਂ ਨਹੀਂ ਗੀਆਂ ਤੇ ਹੁਣ
ਕੀ ਕੰਮ ਲੈਂਦੇ ਸੀ ਫਿਰ ਸਾਰਾ ਇਹ ਤੋਂ?
ਇਹਦਾ ਕੱਤਦੇ ਹੁੰਦੇ ਸੀ, ਬੋਟੀ ਰੱਖ ਕੇ ਕੱਤ ਦਿੰਦੇ ਸੀ, ਵਿੱਚ ਸਮਾਨ ਹੋਰ ਵੀ ਪਾ ਲੈਂਦੇ ਸੀ ਇਹ ਖਾਣ ਪੀਣ ਵਾਲਾ। ਤੇ ਸਾਨੂੰ ਸ਼ੌਂਕ ਹੀ ਬੜਾ ਗਾ ਬਣਾਉਣ ਦਾ ਬਈ ਬੋਟੀਆਂ ਅਸੀਂ ਬਣਾਈਏ, ਤੇ ਹੁਣ ਲੈਂਦੇ ਵੀ ਬਹੁਤ ਆ, ਹੁਣ ਦਾਜ ਵੀ ਦੇਣ ਲੱਗ ਗਏ। ਸਾਨੂੰ ਸ਼ੌਂਕ ਆ ਇਹਨਾਂ ਦਾ ਬਣਾਉਣ ਦਾ।
ਪਹਿਲਾਂ ਕਹਿੰਦੇ ਦਾਜ ਬੀਬੀ ਕਹਿੰਦੇ ਬੋਟੀਆਂ ਬਣਾ ਰਹੇ ਆ, ਕਹਿੰਦੇ ਦਾਜ ਵੀ ਦਿੱਤੇ ਜਾਂਦੀਆਂ ਸੀਗੀਆਂ, ਪਰ ਹੁਣ ਦੇ ਨੌਜਵਾਨ ਨੇ ਜਿਹੜੇ ਇਧਰ ਬੀਬੀ ਸਿਮਰਨ ਕਰੀ ਜਾਂਦੇ ਆ, ਉਹ ਵੀ ਕਿਤੇ ਨਾ ਕਿਤੇ ਪੁਰਾਤਨ ਵਿਰਸਾ ਬੀਬੀਆਂ ਜਿਹੜੀਆਂ ਰੱਬ ਦਾ ਨਾਮ ਲੈਂਦੀਆਂ ਨਜ਼ਰ ਆ ਰਹੀਆਂ ਨੇ। ਆ ਤੁਸੀਂ ਆਏ ਹੋ, ਕਿਵੇਂ ਲੱਗ ਰਿਹਾ ਪੁਰਾਤਨ ਵਿਰਸਾ ਦੇਖ ਕੇ? ਨੌਜਵਾਨ ਪੀੜ੍ਹੀ ਹੈ ਜਿਹੜੀ ਦੂਰ ਹੁੰਦੀ ਜਾ ਰਹੀ ਹੈ, ਬਹੁਤੇ ਬੱਚਿਆਂ ਨੂੰ ਤਾਂ ਚੀਜ਼ਾਂ ਦਾ ਹੀ ਨਹੀਂ ਪਤਾ ਹੈਗਾ।
ਜੀ ਬਿਲਕੁਲ ਜੀ, ਪੁਰਾਤਨ ਵਿਰਸਾ ਦੇਖ ਕੇ ਇੱਕ ਅੱਛਾ ਉਪਰਾਲਾ ਹੈ। ਜਿਹੜੀਆਂ ਚੀਜ਼ਾਂ ਆਪਣੀਆਂ ਲੁਪਤ ਹੋ ਚੁੱਕੀਆਂ ਨੇ, ਉਹਨਾਂ ਨੂੰ ਬਾਹਰ ਬੱਚਿਆਂ ਨੂੰ ਦਿਖਾਣਾ ਇੱਕ ਬਹੁਤ ਵਧੀਆ ਉਪਰਾਲਾ ਵਿਰਾਸਤ ਪਿੰਡ ਜਿਹੜਾ ਜੈਪਲਗੜ੍ਹ ਵਿਖੇ ਬਣਾਇਆ ਗਿਆ ਜੀ। ਇਹ ਤਕਰੀਬਨ ਸਾਰਾ ਹੀ ਪੁਰਾਣਾ ਸੱਭਿਆਚਾਰ, ਜਿਵੇਂ ਕਿ ਭੈਣ ਭਰਾ ਦੇ ਵਿਛੋੜੇ ਤੋਂ ਭੈਣ ਭਰਾ ਮਿਲਣ ਵਾਲੇ ਪੁਰਾਣੀਆਂ ਚੀਜ਼ਾਂ ਕਾਫੀ ਦਿਖਾਈਆਂ ਗਈਆਂ। ਹਾਂਜੀ।
ਬਿਲਕੁਲ, ਇਹ ਵੀ ਦਰਸ਼ਕ ਸਨ ਜਿਹੜੇ ਦੇਖ ਰਹੇ ਨੇ ਪੁਰਾਤਨ ਵਿਰਸਾ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਉਹ ਦਿਖਾਇਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਪੁਰਾਣੇ ਸਮਿਆਂ ਵਿੱਚ ਇਹ ਹੈ ਗੱਡਾ, ਗੱਡਾ ਵੀ ਤੁਹਾਨੂੰ ਦਿਖਾ ਦਈਏ, ਪੁਰਾਣੇ ਸਮਿਆਂ ਦਾ ਇਹ ਗੱਡਾ ਹੈ। ਇਧਰ ਖੂਹ ਆ ਜਿਹੜਾ ਪਾਲੀ ਪਾਣੀ ਖੂਹ ਤੋਂ ਭਰੇ, ਜਿਹਦੇ ਪਹਿਲਾਂ ਔਰਤਾਂ ਖੂਹ ਦੇ ਉੱਤੋਂ ਦੂਰੋਂ ਦੂਰੋਂ ਪਾਣੀ ਭਰ ਕੇ ਲਿਆਉਂਦੀਆਂ ਸਨ। ਬੇਸ਼ੱਕ ਹੁਣ ਤਾਂ ਘਰੇ ਬੰਬੀਆਂ ਲੱਗੀਆਂ, ਮੋਟਰਾਂ ਲੱਗੀਆਂ ਤੇ ਖੂਹ ਖਤਮ ਹੁੰਦੇ ਜਾਂਦੇ ਨੇ। ਇਸੇ ਤਰ੍ਹਾਂ ਤਸਵੀਰਾਂ ਤੁਹਾਨੂੰ ਹੋਰ ਵੀ ਨੇ ਜਿਹੜੀਆਂ ਉਹ ਦਿਖਾ ਰਹੇ ਆ। ਤੁੰਬਾ ਘਰੇ ਸੁਣੀਦਾ ਵੱਜਦਾ ਨਹਿਰੋਂ ਪਾਰ। ਲਓ ਜੀ, ਇਧਰ ਚਰਖੇ ਵੀ ਕੱਤ ਰਹੀਆਂ ਨੇ ਬੀਬੀਆਂ, ਭਾਵੇਂ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਚਰਖਾ ਕੱਤਣਾ ਨਹੀਂ ਆਉਂਦਾ। ਇਹ ਸਿਰਫ ਸ਼ੋਅ ਵਜੋਂ ਚਰਖੇ ਆ ਜਿਹੜੇ ਰਹਿ ਗਏ ਨੇ, ਪਰ ਪੁਰਾਤਨ ਸਮਿਆਂ 'ਚ ਚਰਖਾ ਜਿਹੜਾ ਕੱਤਿਆ ਜਾਂਦਾ ਸੀ, ਪੀੜ੍ਹੀਆਂ ਖੁਦ ਬੁਣੀਆਂ ਜਾਂਦੀਆਂ ਸਨ, ਖੁਦ ਲੋਕ ਹੱਥੀਂ ਕੰਮ ਨੇ ਜਿਹੜੇ ਉਹ ਕਰਦੇ ਸਨ, ਪਰ ਹੁਣ ਮੋਬਾਈਲ ਤੋਂ ਨਹੀਂ ਕਦੇ ਵੇਹਲ ਮਿਲਦੀ। ਬੀਬੀ ਨਾਲ ਗੱਲਬਾਤ ਕਰਦੇ ਆ। ਬੀਬੀ, ਇਹ ਖੁਦ ਹੁਣ ਬੁਣੀ ਜਾਂਦੇ ਹੋ ਚਰ ਅਹ ਪੀੜ੍ਹੀ?
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਕੀ ਕਿਵੇਂ ਬੁਣਦੇ ਹੋ ਫਿਰ? ਪਹਿਲਾਂ ਬੀਬੀਆਂ ਬਹੁਤ ਬੁਣਦੀਆਂ ਸੀ ਕਹਿੰਦੇ, ਹੁਣ ਵਾਲੇ ਤਾਂ ਕੋਈ ਪਤਾ ਹੀ ਨਹੀਂ ਹੈ।
ਹੁਣ ਵਾਲੀਆਂ ਬਾਈ ਜੀ ਬੀਬੀ ਕੋਈ ਨਹੀਂ ਬੋਲਦੀ, ਨਾ ਕੋਈ ਬੁੜੀ ਨਾ ਕੋਈ ਕੁੜੀ, ਕਿਉਂਕਿ ਜਿਹੜੇ ਪਹਿਲਾਂ ਵਾਲੇ ਆ, ਅਸੀਂ ਇਹ ਗੱਲ ਦਾ ਹੱਥੀਂ ਕੰਮ ਕਰਦੇ ਸੀ, ਨਾਲੇ ਤਾਂ ਇਹ ਸਮਾਂ ਮਜ਼ਬੂਤੀ ਬਣਦਾ ਕੰਮ, ਨਾਲੇ ਸਾਡੀ ਆਪਦੇ ਹੱਥਾਂ ਦੀ ਮਿਹਨਤ ਹੈ ਜੀ। ਹਾਂਜੀ, ਇਹ ਸਿਆਏ ਬਣਾਉਂਦੇ ਆ। ਹੁਣ ਤਾਂ ਕੋਈ ਬਣ ਨਹੀਂ ਰਿਹਾ। ਹੁਣ ਪਹਿਲੀ ਗੱਲ ਹੁਣ ਵਾਲਿਆਂ ਨੂੰ ਪਤਾ ਹੀ ਨਹੀਂ ਹੁਣ ਵਾਲੀ ਪੀੜ੍ਹੀ ਨੂੰ, ਕਿਉਂਕਿ ਇਸ ਦਾ ਪੁਰਾਣਾ ਵਿਰਸਾ ਯਾਦ ਬਿਲਕੁਲ ਹੀ ਰੱਖਦੇ ਆ ਜੀ।
ਹੁਣ ਤਾਂ ਕਹਿੰਦੇ ਮੋਬਾਈਲਾਂ 'ਚ ਹੀ ਬਿਜ਼ੀ ਰਹਿੰਦੀਆਂ ਸਾਰੀਆਂ।
ਹਾਂਜੀ ਹਾਂਜੀ, ਬਸ ਮੋਬਾਈਲਾਂ ਦਾ ਫਿਰ ਕੰਮ ਹੀ ਚੱਲਦਾ ਹੈਗਾ, ਪਰ ਕਿਉਂਕਿ ਫੇਰ ਵੀ ਵਿੱਚੋਂ ਕੰਮ ਤਾਂ ਕਰਨਾ ਚਲਾਈ ਦਾ ਜ਼ਰੂਰੀ ਹੈ। ਹਾਂਜੀ।
ਤੇ ਇੱਧਰ ਦੁੱਧ ਵੀ ਰਿੜਕੀ ਜਾਂਦੇ ਆ। ਕਹਿੰਦੇ ਪਹਿਲਾਂ ਦੁੱਧ ਰਿੜਕਦਾ ਸੀ, ਹੁਣ ਤਾਂ ਬਾਹਾਂ ਦੁਖਣ ਲੱਗ ਜਾਂਦੇ ਆ, ਦੁੱਧ ਰਿੜਕ ਲੈਂਦੇ ਆ ਮੇਰੀ।
ਹਾਂਜੀ।
ਹੂੰ। ਹੁਣ ਤਾਂ ਬਹੁਤ ਔਖਾ ਹੈ, ਹੁਣ ਤਾਂ ਮਸ਼ੀਨ ਧਰੋ ਤੇ ਨਾਲ ਹੀ ਨਾਲ ਸਾਰਾ ਦੁੱਧ ਰਿੜਕਿਆ ਜਾਂਦਾ ਹੈਗਾ।
ਨਹੀਂ ਰੜਕਦੇ, ਮਸ਼ੀਨਾਂ ਤੇ ਚੱਲਦਾ ਜੀ।
ਹਾਂ। ਹਾਂਜੀ।
ਮਸ਼ੀਨ ਹੀ ਰੜਕਦੇ ਜੀ ਹੁਣ ਤਾਂ।
ਹੁਣ ਮਸ਼ੀਨਾਂ ਨਾਲ ਰਿੜਕਦੇ ਆ, ਪਹਿਲਾਂ ਬੀਬੀਆਂ ਰਿੜਕਦੀਆਂ ਸੀ ਇਹਨਾਂ ਨਾਲ।
ਹਾਂਜੀ, ਰੜਕਦੇ।
ਬਿਲਕੁਲ, ਹੁਣ ਮਸ਼ੀਨੀ ਯੁੱਗ ਆ ਗਿਆ। ਇੱਧਰ ਚਰਖੇ ਦੇ ਉੱਤੇ ਵੀ ਜਿਹੜਾ ਅਹ, ਕੱਤਿਆ ਜਾ ਰਿਹਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪਹਿਲਾਂ ਚਰਖੇ ਕੱਤਦੇ ਸਨ ਬੀਬੀਆਂ ਘਰਾਂ ਵਿੱਚ, ਖੁਦ ਸਾਰੇ ਹੱਥੀਂ ਜਿਹੜੇ ਕੰਮ ਕਾਜ ਖੁਦ ਕਰਦੀਆਂ ਸਨ। ਪਰ ਇੱਧਰ ਤਸਵੀਰਾਂ ਇਹ ਵੀ ਦਿਖਾ ਦਈਏ, ਇਹ ਪੁਰਾਤਨ ਸਿਰਹਾਣੇ, ਬਿਸਤਰੇ ਅਹ, ਸਾਰੇ ਖੁਦ, ਦਰੀਆਂ ਵਗੈਰਾ ਬੀਬੀਆਂ ਖੁਦ ਕੱਤਦੀਆਂ ਸਨ, ਖੁਦ ਬਣਾਉਂਦੀਆਂ ਸਨ। ਪਰ ਹੁਣ ਦੀ ਨੌਜਵਾਨ ਪੀੜ੍ਹੀ ਜਿਹੜੇ ਰੈਡੀਮੇਡ ਦੇ ਉੱਤੇ ਡਿਪੈਂਡ ਹੋ ਗਈ ਹੈ। ਪੂਰਾ ਰੈਡੀਮੇਡ ਹਰ ਸਮਾਨ ਆ ਜਿਹੜਾ ਉਹ ਬਾਜ਼ਾਰਾਂ 'ਚ ਮਿਲਦਾ ਹੈਗਾ, ਪਰ ਕਿਤੇ ਨਾ ਕਿਤੇ ਦੁਬਾਰੇ ਆ ਜਿਹੜਾ ਲੋਕਾਂ ਨੂੰ ਪੁਰਾਤਨ ਵਿਰਸੇ ਵਾਲਾ ਜਿਹੜਾ ਅਹ, ਜ਼ਰੂਰ। ਇੱਧਰ ਪੁਰਾਤਨ ਕਬੂਤਰ ਆ ਜਿਹੜੇ ਰੱਖੇ ਜਾਂਦੇ ਸੀ, ਚੀਨਾ ਜੱਟ ਦਾ ਬਨੇਰੇ ਤੇ ਅੱਖ ਕਬੂਤਰ ਜਿਹੜੇ ਰੱਖੇ ਜਾਂਦੇ ਸੀ। ਪੁਰਾਣੇ ਸਮਿਆਂ ਵਿੱਚ ਲੋਕ ਸ਼ੌਂਕ ਰੱਖਦੇ ਸੀ ਕਬੂਤਰਾਂ ਦੇ, ਕੁੱਕੜਾਂ ਦੇ, ਮੁਰਗਿਆਂ ਦੇ। ਘਰ ਮੇਰੇ ਜੇਠ ਦੀ ਪੁੱਗੇ, ਰਾਂਝਾ ਰੁਲਦੂ ਬੱਕਰੀਆਂ ਚਾਰੇ। ਪਹਿਲਾਂ ਬੱਕਰੀਆਂ ਚਾਰਦੇ ਸੀ ਲੋਕ ਤੇ ਹੁਣ ਤਾਂ ਭੁੱਲਦੇ ਜਾ ਰਹੇ ਨੇ। ਹਰ ਇੱਕ ਸਿਸਟਮ ਆ ਜਿਹੜਾ ਤਕਨੀਕੀ ਚੇਂਜ ਹੋ ਗਿਆ, ਪੜ੍ਹੇ ਲਿਖੇ ਲੋਕ ਹੋ ਗਏ ਤੇ ਉੱਥੇ ਹੀ ਸਾਰੀ ਚੀਜ਼ ਖਾਣ ਪੀਣ ਦੇ ਨਾਲ ਨਾਲ ਰਹਿਣ ਬਸਣ ਸਭ ਕੁਝ ਬਦਲ ਗਿਆ। ਕੱਚੇ ਮਕਾਨਾਂ ਵਿੱਚ ਜਿਸ ਤਰ੍ਹਾਂ ਰਹਿੰਦੇ ਸਨ, ਕਹਿੰਦੇ ਕਿ ਪਹਿਲਾਂ ਘਰ ਕੱਚੇ ਸੀ ਤੇ ਰਿਸ਼ਤੇ ਪੱਕੇ ਸੀ। ਜਿਉਂ-ਜਿਉਂ ਘਰ ਪੱਕੇ ਹੋਏ, ਰਿਸ਼ਤੇ ਕੱਚੇ ਹੋ ਗਏ। ਘਰਾਂ 'ਚ ਪਿਆਰ ਆ ਜਿਹੜਾ ਉਹ ਵੀ ਘਟਦਾ ਨਜ਼ਰ ਆ ਰਿਹਾ, ਪਰ ਪੁਰਾਤਨ ਵਿਰਸੇ ਦੀ ਝਲਕ ਆ ਜਿਹੜੀ ਇੱਥੇ ਵਿਰਾਸਤ ਮੇਲੇ ਵਿੱਚ ਨਜ਼ਰ ਆ ਰਹੀ ਹੈ। ਇੱਕ ਵਾਰ ਫਿਰ ਨੌਜਵਾਨ ਪੀੜ੍ਹੀ ਨੂੰ ਵਿਰਸੇ ਵੱਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Manish Garg, P T C news, Bathinda.